ਆਓ ਜੀ।
ਇੱਕ ਰਾਜੇ ਦੀ ਕੁੜੀ ਸੀ।
ਠੀਕ ਹੈ ਜੀ।
ਉਹ ਕਹਿੰਦੀ ਮੈਂ ਉਹਦੇ ਨਾਲ ਵਿਆਹ ਕਰਾਊਂ ਜਿਹੜੀ ਜਿਹੜਾ ਵੀਹ ਗਿਣਦੇ।
ਠੀਕ ਹੈ ਜੀ।
ਅਤੇ ਬਥੇਰੇ ਪੰਜਾਬੀ ਮੁੰਡੇ ਗਏ, ਇੱਕ ਦੋ ਤਿੰਨ ਚਾਰ ਕਹਿ ਦਿਆ ਕਰਨ, ਦਸ ਤੱਕ ਜਾਣ ਨਾ ਦਿਆ ਕਰੇ, ਉਹਦਾ ਗਲ ਲਾਹ ਲਿਆ ਕਰੇ।
ਹੂੰ। ਹੂੰ।
ਫਿਰ ਉਹ ਤੋਂ ਬਾਅਦ ਕੋਈ ਅੰਗਰੇਜ਼ੀ ਪੜ੍ਹੀ ਵਾਲੇ ਗਏ, ਵਨ ਟੂ ਥਰੀ ਫੋਰ ਕਰਨ ਲੱਗੇ, ਉਹਦਾ ਵੀ ਗਲ ਲਾਹ ਲਿਆ ਉਹਨੇ।
ਹੂੰ। ਠੀਕ ਹੈ।
ਇੱਕ ਗੰਜਾ ਜਾਲੀ ਸੀ, ਭੇਡਾਂ ਚਾਰਦਾ ਸੀ।
ਹੂੰ। ਠੀਕ ਹੈ।
ਉਹ ਕਹਿੰਦਾ ਯਾਰ ਵੀ ਇਹ ਤਾਂ ਅਨਰਥ ਹੋਈ ਜਾਂਦਾ ਵੀ ਉਹਨੇ ਅਨੇਕਾਂ ਮੁੰਡਿਆਂ ਦੇ ਗਲ ਵੱਢਤੇ, ਵੀ ਆਪਾਂ ਨੂੰ ਜਾਣਾ ਪਊਗਾ।
ਠੀਕ। ਹੂੰ।
ਉਹ ਭੇਡਾਂ ਆਪਦੀਆਂ ਬੱਕ ਬੱਕਰੀਆਂ ਪਾਲੀਆਂ ਨੂੰ ਸਮਾ ਕੇ ਉੱਥੇ ਚਲਿਆ ਗਿਆ ਉਹਦੇ ਮਹਿਲਾਂ 'ਚ।
ਠੀਕ।
ਕਹਿੰਦਾ ਭਾਈ ਮੈਂ ਤਾਂ ਉਹ ਕੁੜੀ ਨੂੰ ਮਿਲਣਾ ਜਿਹੜੀ ਨੇ ਵੀਹ ਸੁਣਨੇ ਨੇ।
ਹੂੰ।
ਉਹ ਕਹਿੰਦੀ ਬਾਬਾ ਤੂੰ ਵਗ ਜਾ, ਇੱਥੇ ਆਹ ਦੇਖ ਕੱਦੂਆਂ ਵਾਂਗੂ ਸਿਰ ਟੰਗੇ ਪਏ ਨੇ, ਵੀ ਗਿਣੇ ਨਹੀਂ ਜਾਂਦੇ ਵੀਹ ਕਿਸੇ ਤੋਂ।
ਠੀਕ।
ਉਹ ਕਹਿੰਦਾ ਭਾਈ ਜੇ ਜਿੱਥੇ ਵੀਹ ਅੱਗੇ ਨੇ ਉੱਥੇ ਇੱਕੀਵਾਂ ਮੈਂ ਵੱਢਿਆ ਜਾਊਂ ਤਾਂ ਕੀ ਹੈ, ਵੀ ਤੂੰ ਸੁਣ ਲੈ ਕੇਰਾਂ, ਇੱਕ ਮੈਨੂੰ ਤੂੰ ਆਪਣੀ ਸ਼ਰਤ ਦੱਸ ਦੇ।
ਹੂੰ। ਹਾਂ। ਠੀਕ ਠੀਕ ਹੈ। ਹੂੰ। ਠੀਕ ਹੈ।
ਉਹ ਕਹਿੰਦੀ ਬਾਬਾ ਸ਼ਰਤ ਮੇਰੀ ਇਹ ਹੈਗੀ ਜਿਹੜਾ ਵੀਹ ਗਿਣ ਦੂਗਾ ਮੈਂ ਉਹਦੇ ਨਾਲ ਵਿਆਹ ਕਰਾਊਂ।
ਠੀਕ ਹੈ।
ਕਹਿੰਦਾ ਫਿਰ ਜਾਵੇਂਗੀ ਤੂੰ, ਵਿਆਹ ਕਰਾਵੇਂਗੀ ਲਾਜ਼ਮੀ?
ਹੂੰ।
ਕਹਿੰਦਾ ਹਾਂ, ਮੈਂ ਸ਼ਰਤ ਮੇਰੀ ਮਨਜ਼ੂਰ ਹੈ, ਇਸ ਨੂੰ ਮੈਂ ਵਿਆਹ ਕਰਾਊਂਗੀ।
ਠੀਕ ਹੈ।
ਉਹ ਕਹਿੰਦਾ ਲੈ ਸੁਣ ਫਿਰ।
ਹੂੰ।
ਕਹਿੰਦਾ ਪਹਿਲਾਂ ਕਹਿ ਰਾਣੀਏ ਇੱਕ ਓਂਕਾਰ, ਦੂਜਾ ਧਰਤੀ ਤੇ ਅਸਮਾਨ, ਤਿੰਨ ਤਾਂ ਰਾਣੀਏ ਕੌਲ ਨੀ, ਚਾਰੇ ਵੇਦ ਪੁਰਾਣ, ਪੰਜ ਤਾਂ ਰਾਣੀਏ ਪਾਂਡਵਾਂ, ਛੇਵਾਂ ਸ੍ਰੀ ਭਗਵਾਨ, ਸੱਤ ਤਾਂ ਰਾਣੀਏ ਦੇਵੀਆਂ, ਅੱਠੇ ਦੀਆਂ ਕੜਾਹੀਆਂ ਜਾਣ, ਨੌ ਤਾਂ ਰਾਣੀਏ ਨਰਾਤੇ ਨੀ, ਦਸਵਾਂ ਦੁਸਹਿਰਾ ਜਾਣ, ਗਿਆਰਾਂ ਦੀ ਰਾਣੀਏ ਕਾਸਤੀ, ਬਾਰਾਂ ਮਹੀਨੇ ਜਾਣ, ਤੇਰ੍ਹਵਾਂ ਮਹੀਨਾ ਲਾਉਣ ਦਾ, ਚੌਦਾਂ ਦੀ ਚੌਦਾਂ ਜਾਣ, ਪੰਦਰਾਂ ਤਾਂ ਰਾਣੀਏ ਸਰਾਧ ਨੀ, ਸੋਲਾਂ ਤੀਵੀਂ ਦੇ ਸ਼ਿੰਗਾਰ, ਸਤਾਰਾਂ ਤਾਂ ਰਾਣੀਏ ਤਿੱਥਾਂ ਨੀ, ਅਠਾਰਾਂ ਦਾ ਠਰਾਹਾ ਜਾਣ, ਉੱਨੀਵੀਂ ਰਾਣੀਏ ਤੂੰ ਨੀ, ਵੀਹਵਾਂ ਮੈਨੂੰ ਜਾਣ, ਇੱਕੀਵਾਂ ਮੇਰਾ ਢਾਂਗਾ ਗਿਆ, ਤੁਰਨਾ ਤੁਰ ਪੈ, ਨਹੀਂ ਮਾਰ ਮਾਰ ਬਣਾ ਦੂੰ ਲਾਂਗਾ।
ਠੀਕ ਹੈ। ਹੂੰ। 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 ਠੀਕ ਹੈ। ਹੂੰ। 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 ਠੀਕ। ਹੂੰ। ਹੂੰ। ਠੀਕ। ਹੂੰ। ਹੂੰ।
ਉੱਥੋਂ ਉਹ ਗੰਜਾ ਜਾਲੀ ਉਹ ਕੁੜੀ ਨੂੰ ਵਿਆਹ ਕੇ ਲਿਆਇਆ ਸੀ।
ਠੀਕ।